ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿ
ਕਿਹਦੀ ਕਹਾਣੀ ਤੋਰੀਏ? ਰਾਜੇ ਸਲਵਾਨ ਦੀ।
ਸਲਮਾਨ ਦੀ।
ਜਿਸ ਵਕਤ ਰਾਜੇ ਸਲਵਾਨ ਨੇ ਬਾਦਸ਼ਾਹੀ ਕਰਦਾ ਤੀ ਸਿਆਲਕੋਟ ਦੇ ਵਿੱਚ, ਛੇ ਸ਼ਾਦੀਆਂ ਕਰਾਈਆਂ ਤਾਂ ਕੋਈ ਬੱਚਾ ਨਾ ਜਨਮਿਆ। ਫਿਰਦੀ ਫਿਰਦੀ ਗੁਰੂ ਗੋਰਖਨਾਥ ਦੀ ਉੱਥੇ ਜਮਾਤ ਆ ਗਈ। ਸਾਰੇ ਸ਼ਹਿਰ ਨੂੰ ਲੈ ਕੇ ਰਾਜਾ ਤਾਂ ਗੁਰੂ ਗੋਰਖਨਾਥ ਕੋਲੇ ਚਲਿਆ ਗਿਆ। ਗੁਰੂ ਗੋਰਖਨਾਥ ਨੇ ਪੁੱਛਿਆ, ਕਹਿੰਦਾ ਤੂੰ ਬਾਦਸ਼ਾਹ ਜਾਪਦਾ ਹੈ, ਕੀ ਤਕਲੀਫ ਹੈ ਤੈਨੂੰ, ਇੰਨਾ ਇਕੱਠ ਕਰੀ ਆਉਣਾ ਹੈ? ਕਹਿੰਦਾ ਮਹਾਰਾਜ, ਰਾਣੀਆਂ ਛੇ ਵਿਆਹ ਲੀਆਂ, ਕੋਈ ਬੱਚਾ ਨਹੀਂ ਜਨਮਿਆ, ਛੀਆਂ ਦੀ ਝੋਲੀ ਖਾਲੀ ਹੈ।
ਹੂੰ। ਹੂੰ।
ਤਾਂ ਰਾਜਾ ਸਲਵਾਨ ਕਹਿਣ ਲੱਗਿਆ, ਜਿਹੜੀ ਪਹਿਲਾਂ ਰਾਣੀ ਵਿਆਹੀ ਹੈ ਇਸ਼ਰਾਂ ਜਾ ਸਾਡੇ ਬਚਨ ਨੇ, ਇਹਦੇ ਪੇਟੋਂ ਜਨਮੂਗਾ ਪੂਰਨ, ਨੌ ਧਰਦੀ ਬਾਰਾਂ ਸਾਲ ਤੱਕ ਮੱਥੇ ਨਹੀਂ ਲੱਗਣਾ।
ਅੱਛਾ ਜੀ।
ਪੂਰਨ ਰਾਣੀ ਦੇ ਪੇਟ ਪੈ ਗਿਆ। ਪੇਟ ਪਿਆ, ਜਿਸ ਵਕਤ ਨੌਵਾਂ ਮਹੀਨਾ ਚੜ੍ਹਿਆ, ਰਾਜੇ ਨੇ ਇੱਕ ਧੌਲਰ ਬਣਾ ਲਿਆ, ਉਹਦੇ ਵਿੱਚ ਰਾਣੀ ਤਾਰਤੀ।
ਅੱਛਾ ਜੀ।
ਜਿਸ ਵਕਤ ਉਹਦੇ ਵਿੱਚ ਰਾਣੀ ਤਾਰਤੀ, ਉੱਥੇ ਪੂਰਨ ਦਾ ਜਨਮ ਹੋ ਗਿਆ।
ਹੂੰ।
ਜਨਮ ਹੋਇਆ, ਗੋਲੀਆਂ ਬੰਨ੍ਹਦੀਆਂ ਪੂਰਨ ਦੀ ਪਾਲਣਾ ਕਰਦੀਆਂ ਨੇ।
ਹੂੰ।
ਜਦੋਂ ਤਕੜਾ ਹੋ ਗਿਆ, ਮੁੱਲਾਂ ਕਾਜੀ ਪੜ੍ਹਾਉਣ ਲੱਗ ਗਏ, ਤਾਂ ਰਾਜੇ ਨੇ ਬਾਰਾਂ ਸੌ ਵਿੱਘਾ ਬਾਗ ਲਵਾਇਆ।
ਹੂੰ। ਅੱਛਾ ਜੀ।
ਬਾਰਾਂ ਸੌ ਵਿੱਘਾ ਬਾਗ, ਜਦੋਂ ਉਹਦੇ ਵਿੱਚ ਇੱਕ ਤਲਾਅ ਬਣਾਇਆ, ਸੜਕਾਂ ਬਣਾਈਆਂ ਚਾਰ।
ਹੂੰ।
ਜਿਸ ਵਕਤ ਉਹਦੇ ਫਲ ਲੱਗਣ ਲੱਗੇ, ਪੱਕ ਕੇ, ਰਾਜਾ ਗਰੀਬਾਂ ਨੂੰ ਫਲ ਵੰਡਿਆ ਕਰੇ।
ਹੂੰ। ਹੂੰ।
ਉਹ ਇੱਕ ਦਿਨ ਪਰੀਆਂ ਤਖਤ ਉਡਾਈ ਜਾਂਦੀਆਂ ਸੀ, ਤਖਤ ਪਰੀਆਂ ਦੀ ਨਿਗਾਹ ਪੈ ਗਿਆ ਤਲਾਅ।
ਤਲਾਅ ਜੀ। ਅੱਛਾ।
ਉਹਨਾਂ ਨੇ ਉੱਥੇ ਤਖਤ ਤਾਰ ਲਿਆ। ਉਹ ਕਹਿੰਦੀਆਂ ਖੁੱਲ੍ਹਾ ਡੁੱਲ੍ਹਾ ਪਾਣੀ ਹੈ। ਇੰਦਰ ਦੇ ਖਾੜੇ ਦੀਆਂ ਪਰੀਆਂ ਉੱਥੇ ਨਹਾਉਣ ਆਉਣ ਲੱਗ ਗਈਆਂ।
ਹੂੰ।
ਜਦੋਂ ਨਹਾਇਆ ਕਰਨ, ਉੱਥੇ ਡਰਦਾ ਕੋਈ ਰਿਹਾ ਨਾ ਕਰੇ ਵੀ ਇੱਥੇ ਭੂਤਾਂ ਆਉਣ ਲੱਗ ਗਈਆਂ।
ਅੱਛਾ ਜੀ।
ਉੱਥੇ ਪੀਪੇ ਭਗਤ ਨੂੰ ਹੁਕਮ ਹੋ ਗਿਆ ਵੀ ਤੂੰ ਪੀਪੇ ਇੱਥੇ ਰਹਿ ਸਕਦਾ, ਤੂੰ ਰਹੀਂ।
ਹੂੰ।
ਤਾਂ ਫਿਰ ਪੀਪਾ ਕਹਿੰਦਾ ਜੀ ਮੈਨੂੰ ਦੇਖ ਲੈਣ ਦਿਓ।
ਹੂੰ।
ਜਿਸ ਵਕਤ ਉਸਨੇ ਰਾਤ ਨੂੰ ਦੇਖਿਆ ਤਾਂ ਉੱਥੇ ਪਰੀਆਂ ਨਹਾਉਣ ਆਈਆਂ। ਉਹ ਕਹਿੰਦਾ ਜਨਾਨੀਆਂ ਨੇ, ਇੱਕ ਬੈਂਗਣ ਨੇ ਉੱਦੇ, ਜੇ ਉਹਨਾਂ ਨਾਲ ਬੁੜੀ ਦਾ ਪੱਲਾ ਲੱਗ ਜੇ ਤਾਂ ਸਾਢੇ ਤਿੰਨ ਮਣ ਦੀ ਦੇਹ ਹੋ ਜਾਂਦੀ ਹੈ।
ਹੂੰ। ਹੂੰ। ਅੱਛਾ ਜੀ।
ਪੀਪੇ ਭਗਤ ਨੇ ਲਿਆ ਕੇ ਉਹਦੇ ਆਲੇ ਦੁਆਲੇ ਲਾਤੇ।
ਹੂੰ।
ਜੋ ਲਾਤੇ, ਜਿਹੜੀ ਲੂਣਾ ਤੀ ਪਰੀਆਂ ਦਾ ਸਰਦਾਰ ਸੀ, ਮੂਹਰੇ ਤੁਰਦੀ ਹੁੰਦੀ।
ਹੂੰ।
ਜਿਸ ਵਕਤ ਉਹਦਾ ਪੱਲਾ ਲੱਗ ਗਿਆ ਬੈਂਗਣਾਂ ਦੇ ਬੂਟੇ ਨੂੰ, ਸਾਢੇ ਤਿੰਨ ਮਣ ਦੀ ਦੇਹ ਹੋ ਗਈ।
ਹੂੰ।
ਤਾਂ ਸਾਢੇ ਤਿੰਨ ਮਣ ਦੀ ਦੇਹ ਹੋ ਗਈ। ਉਹ ਕਹਿਣ ਲੱਗੀ ਵੀ ਤੁਸੀਂ ਉੱਡ ਜਾਓ, ਇੱਥੇ ਦੂਜੇ ਬੈਂਗਣ ਲਾਤੇ, ਮੈਂ ਹੁਣ ਉੱਡ ਨਹੀਂ ਸਕਦੀ, ਕਿਤੇ ਤੁਸੀਂ ਬਣਾਈਆਂ ਜਾਂ ਬਣ ਜਾਓ।
ਹੂੰ। ਹੂੰ। ਇੱਥੇ ਫਸ
ਤੜਕੇ ਬੈਠੀ ਐ, ਪਰੀਆਂ ਉੱਡ ਗਈਆਂ। ਪੀਪੇ ਭਗਤ ਨੇ ਮੋਹੜਾ ਚੱਕਿਆ ਜੰਡ ਦਾ, ਕੋਲੇ ਚਲਿਆ ਗਿਆ।
ਹੂੰ। ਹੂੰ।
ਕਹਿੰਦਾ ਕੌਣ ਹੈ ਭੂਤ ਬਲਾ, ਮੈਨੂੰ ਸੱਚੀਆਂ ਬੋਲ ਕੇ ਦੱਸ ਦੇ, ਮਾਰਾਂ ਮੋਹੜਾ ਜੰਡ ਦਾ, ਦੇਵਾਂ ਸੁਰਤ ਗਮਾ।
ਹੂੰ।
ਉਹ ਕਹਿੰਦੀ ਪਾਪੀਆ, ਮੈਂ ਪਰੀਆਂ ਇੰਦਰ ਦੇ ਖਾੜੇ ਦੀ, ਆਹ ਕੀ ਕਰਤਾ ਤੈਂ?
ਹੂੰ। ਹੂੰ।
ਅਸੀਂ ਤਾਂ ਇੱਥੇ ਨਹਾਉਣ ਆਉਂਦੀਆਂ ਹੁੰਦੀਆਂ।
ਹੂੰ।
ਕਹਿੰਦੀ ਮੈਨੂੰ ਟੱਬਰ ਬਣਾ ਕੇ ਆਪਦੇ ਘਰੇ ਲੈ ਕੇ ਚੱਲ।
ਹੂੰ।
ਉਹ ਕਹਿੰਦਾ ਮੇਰੇ ਘਰੇ ਤਾਂ ਐਸੀ ਜਨਾਨੀ ਆ, ਦੋਨਾਂ ਨੂੰ ਘਰੋਂ ਕੱਢ ਦੂ, ਨਾ ਤੈਨੂੰ ਨਾਲੇ ਮੈਨੂੰ।
ਹੂੰ। ਹੂੰ।
ਕਹਿੰਦੀ ਕਹਿੰਦਾ ਤੂੰ ਮੇਰੀ ਧੀ ਬਣ ਕੇ ਚੱਲ।
ਹੂੰ।
ਲੂਣਾ ਪੀਪਾ ਭਗਤ ਘਰੇ ਲੈ ਗਿਆ, ਕੰਮ ਕਰਿਆ ਕਰੇ। ਇੱਕ ਦਿਨ ਰਾਜਾ ਸਲਵਾਨ ਕਹਿਣ ਲੱਗਿਆ ਹਥਮਾਨ ਨੂੰ, ਕਹਿੰਦਾ ਵੀ ਅੱਜ ਇੱਧਰ ਦੀ ਹਾਥੀ ਲੈ ਕੇ ਚੱਲ ਵਿਹੜੇ ਕੰਨੀ ਦੀ।
ਹੂੰ।
ਲੂਣਾ ਪਾਣੀ ਭਰਦੀ ਸੀ।
ਹੂੰ।
ਰਾਜਾ ਦੇਖ ਕੇ ਲੂਣਾ ਦੀ ਸ਼ਕਲ ਨੂੰ ਉੱਥੇ ਖਾਮੋਸ਼ ਹੋ ਗਿਆ।
ਹੂੰ।
ਲੂਣਾ ਨੂੰ ਕਹਿਣ ਲੱਗਾ ਮੈਨੂੰ ਪਾਣੀ ਪਿਆ।
ਹੂੰ।
ਉਹ ਕਹਿੰਦੀ ਮਹਾਰਾਜ ਮੈਂ ਰਮਦਾਸੀਆਂ ਦੇ ਘਰ ਦਾ ਅੰਨ ਖਾ ਲਿਆ, ਤੂੰ ਬਾਦਸ਼ਾਹ ਸ਼ਹਿਰ ਦਾ, ਤੇਰਾ ਦੀਨ ਭ੍ਰਿਸ਼ਟ ਹੋ ਜੂ, ਮੈਂ ਤੈਨੂੰ ਪਾਣੀ ਪਿਆ ਨਹੀਂ ਸਕਦੀ।
ਹੂੰ।
ਉੱਥੇ ਅੱਧਾ ਘੰਟਾ ਝਗੜਾ ਕਰੀਂਗਾ, ਜਦੋਂ ਨਾ ਖਹਿੜਾ ਛੱਡਿਆ ਕਹਿੰਦਾ ਫਿਰ ਮੈਂ ਧੱਕੇ ਨਾ ਪੀਊਂ।
ਹੂੰ।
ਤਾਂ ਲੂਣਾ ਨੇ ਰਾਜੇ ਸਲਵਾਨ ਨੂੰ ਪਾਣੀ ਪਿਆਤਾ।
ਹੂੰ।
ਦੂਜੇ ਦਿਨ ਪੀਪਾ ਭਗਤ ਕਚਹਿਰੀ ਸੱਦ ਲਿਆ, ਪੀਪੇ ਜਾਂ ਤਾਂ ਮੈਨੂੰ ਧੀ ਦਾ ਡੋਲਾ ਦੇ ਦੇ, ਨਹੀਂ ਦੇਖ ਲਾ। ਫਿਰ ਉਹ ਕਹਿਣ ਲੱਗਿਆ ਮਹਾਰਾਜ ਤੂੰ ਮੇਰੇ ਬਾਰ 'ਚ ਢੁਕਦਾ ਚੰਗਾ ਨਹੀਂ ਲੱਗਦਾ, ਅਸੀਂ ਲਾਗੀਆਂ, ਅਸੀਂ ਰਮਦਾਸੀਏ ਜਾਤ ਦੇ ਹਾਂ, ਤੂੰ ਬਾਦਸ਼ਾਹ ਸ਼ਹਿਰ ਦਾ।
ਹੂੰ। ਹੂੰ।
ਕਹਿਣ ਲੱਗਾ ਵੀ ਚਾਹੇ ਕੁਛ ਹੈ ਮੈਨੂੰ ਜਾਂ ਤਾਂ ਧੀ ਦਾ ਡੋਲਾ ਮਨਜ਼ੂਰ ਕਰ ਲੈ, ਨਹੀਂ ਫਿਰ ਮੈਂ ਤੇਰੀ ਸਣ ਬੱਚੇ ਕਹਾਣੀ ਪੀੜ ਦੂੰ।
ਹੂੰ।
ਉਹ ਕਹਿੰਦਾ ਜੀ ਫਿਰ ਲੈ ਲਿਓ।
ਹੂੰ।
ਤਾਂ ਹੁਣ ਰਾਜਾ ਲੂਣਾ ਨੂੰ ਵਿਆਹੁਣ ਚਲਿਆ ਗਿਆ।
ਹੂੰ।
ਜਦੋਂ ਲੂਣਾ ਨੂੰ ਵਿਆਹੁਣ ਚਲਿਆ ਗਿਆ, ਜਦੋਂ ਉੱਥੇ ਫੇਰੇ ਹੋਣ ਲੱਗੇ, ਉੱਥੇ ਫਿਰ ਕੁੜੀਆਂ ਨੇ ਗੀਤ ਗਾਇਆ, ਕਹਿੰਦੀਆਂ ਬੋਲ ਕੁੱਕੜਾ ਵੇ ਬੋਲ ਤੂੰ ਜਮਾਰ ਵੇਲੇ ਘੇਰੇ, ਲੈ ਗਿਆ ਸੰਖ ਪੀਪਾ ਬੈਠਾ ਨੀਵੀਂ ਪਾਈ, ਲੈ ਗਿਆ ਸੰਖ ਜੀ ਫੇਰੇ।
ਹੂੰ।
ਉੱਥੋਂ ਰਾਜਾ ਹੁਣ ਵਿਆਹੀ ਆਉਂਦਾ।
ਹੂੰ।
ਰਾਹ ਦੇ ਵਿੱਚ ਕੌਣ ਗੰਜਾ ਜਾਲੀ, ਰਾਜੇ ਦਾ ਯਾਰ ਤੀ ਉਹ, ਦੋਸਤੀ ਤੀ ਰਾਜੇ ਦੀ ਗੰਜੇ ਜਾਲੀ ਨਾਲ।
ਹੂੰ।
ਤਾਂ ਹੁਣ ਗੰਜੇ ਜਾਲੀ ਨੇ ਕਿਹਾ ਵੀ ਰਾਜੇ ਨੇ ਲੂਣਾ ਵਿਆਹ ਲਈ, ਕੰਮ ਖਰਾਬ ਹੋ ਜੂ, ਲੂਣਾ ਪੂਰਨ ਨੂੰ ਮਰਵਾ ਦੂ।
ਹੂੰ।
ਚੋਰ ਸਿਪਾਹੀ ਖੇਡ ਰਹੇ ਨੇ, ਗੰਜਾ ਜਾਲੀ ਰਾਜਾ ਬਣਿਆ ਬੋਹੜ ਦੇ ਤਣਿਆਂ ਤੇ ਬੈਠਾ।
ਹੂੰ।
ਤਾਂ ਕਹਿਣ ਲੱਗਾ ਉਹ ਪਾਲਿਓ ਜਿਹੜੇ ਸਿਪਾਹੀ ਦੇ, ਕਹਿੰਦਾ ਹੋ ਉਹਨੂੰ ਮੋੜ ਕੇ ਲਿਆਓ ਹਾਥੀ ਵਾਲੇ ਨੂੰ, ਉਹਨੂੰ ਜਾ ਕੇ ਕਹੋ ਵੀ ਸਾਡਾ ਰਾਜਾ ਬੁਲਾਉਂਦਾ ਤੈਨੂੰ।
ਹੂੰ। ਹੂੰ।
ਤਾਂ ਉਸਨੇ ਕਿਹਾ ਜਾ ਕੇ ਪਾਲੀਆਂ ਨੇ ਵੀ ਚੱਲ ਬਈ ਮੋੜ ਹਾਥੀ, ਤੈਨੂੰ ਸਾਡਾ ਰਾਜਾ ਬੁਲਾਉਂਦਾ।
ਹੂੰ।
ਉਹ ਕਹਿੰਦਾ ਰਾਜਾ ਤਾਂ ਮੈਂ ਆ, ਮੈਨੂੰ ਤੁਹਾਡਾ ਕਿਹੜਾ ਰਾਜਾ ਬੁਲਾਉਂਦਾ?
ਹੂੰ। ਹੂੰ।
ਉਹ ਕਹਿੰਦੇ ਸਾਡਾ ਰਾਜਾ ਬੁਲਾਉਂਦਾ ਸੀ, ਦੋ ਮਾਰਾਂਗੇ ਹਾਥੀ ਦੇ ਡਾਂਗਾਂ। ਉਹ ਕਹਿੰਦਾ ਚਲੋ ਕਿਸੇ ਨੂੰ ਫੜ ਕੇ ਲਿਆਈਏ।
ਹੂੰ।
ਹੁਣ ਨਾਲ ਲੂਣਾ ਹੈ, ਨਾਲ ਵਜ਼ੀਰ ਹੈ, ਤਾਂ ਹੁਣ ਨਾਲ ਰਾਜਾ ਬਾਦਸ਼ਾਹ ਜਦੋਂ ਉਹਨੇ ਗਾਹਾਂ ਦੇਖਿਆ ਗੰਜਾ, ਗਾਹਾਂ ਗੰਜਾ।
ਹੂੰ।
ਕਹਿੰਦਾ ਉਹ ਗੰਜਾ ਤੂੰ, ਕਹਿੰਦਾ ਥੱਲੇ ਉਤਰ।
ਹੂੰ।
ਕਹਿੰਦਾ ਬਾਦਸ਼ਾਹ ਇੱਕ ਗੰਜਾ ਸਮਝਾਉਂਦਾ ਹੈ ਰਾਜੇ ਨੂੰ ਵੀ ਤੇਰੇ ਪੂਰਨ ਨੂੰ ਮਰਵਾ ਦੂ, ਲੂਣਾ ਨੂੰ ਪੁੱਠੀ ਮੋੜ ਦੇ, ਵਿਆਹ ਕੇ ਨਾ ਲਿਆ।
ਹਾਂ।
ਕਹਿੰਦਾ ਉਹ ਬਾਦਸ਼ਾਹ ਜਿੱਦੇ ਮੈਂ ਗੰਜਾ ਜਰਮਿਆ ਤੀ ਜਰਮਿਆ ਤੀ ਭੀੜੇ ਬਾਰ, ਮਾਪੇ ਮੇਰੇ ਨੇ ਵਧਾਈਆਂ ਨਹੀਂ ਵੰਡੀਆਂ, ਖੁਸਰੇ ਪਿੱਟਣ ਦਲਬਾਰ। ਕਹਿੰਦਾ ਬੋਹੜ ਵੜ ਵੜ ਸਿੱਟਦਾ ਬਾਦਸ਼ਾਹ, ਕਰਦਾ ਅੱਕਾਂ ਨੂੰ ਬਾੜ, ਪੜਦਾ ਸ਼ਿਓ ਕਸ਼ਮੀਰ ਦਾ, ਲਾਉਣਾ ਬਰੋਟਾ ਬਾਰ।
ਹੂੰ।
ਕਹਿੰਦਾ ਇਹ ਚੰਮ ਕੁੱਟਾਂ ਦੀ ਬੇਟੜੀ, ਅਈਆਂ ਅਈਆਂ ਵਿਆਹ ਲਈ ਲੱਖ ਹਜ਼ਾਰ, ਚੰਗੀ ਕਰਦਾ ਇਹਨੂੰ ਉਹਨਾਂ ਨੂੰ ਮੋੜਦੇ ਨਹੀਂ, ਤੇਰੇ ਹੈ ਪੂਰਨ ਦਾ ਕਾਲ।
ਹੂੰ।
ਰਾਜਾ ਧੱਕੇ ਨਾਲ ਘਰੇ ਲਿਆਇਆ, ਮਹਿਲ ਪਵਾਤੇ, ਬਸ ਰਸਣ ਲੱਗੇ, ਬਾਰਾਂ ਸਾਲ ਪੂਰੇ ਹੋ ਗਏ।
ਹੂੰ। ਹੂੰ।
ਬਾਰਾਂ ਸਾਲ ਪੂਰੇ ਹੋਇਆਂ ਤੋਂ ਤਾਂ ਤੇਰ੍ਹਵੇਂ ਸਾਲ ਦੇ ਵਿੱਚ ਪੂਰਨ ਬਾਹਰ ਕੱਢ ਲਿਆ ਭੋਰੇ ਚੋਂ।
ਹੂੰ।
ਤਾਂ ਬਾਹਰ ਨਿਕਲਿਆ, ਪਿਓ ਨੂੰ ਮੱਥਾ ਟੇਕਿਆ, ਛੀਆਂ ਮਾਵਾਂ ਨੂੰ ਮੱਥਾ ਟੇਕਿਆ।
ਬਾਰਾਂ ਸਾਲ ਭੋਰੇ ਦੇ ਵਿੱਚ ਹੀ ਰੱਖਿਆ?
ਵਿੱਚ ਹੀ ਰੱਖਿਆ ਭੋਰਾ ਦੇ ਬਾਰਾਂ ਸਾਲ।
ਉੱਥੇ ਹੀ ਉਹਦਾ ਸਾਰਾ
ਸਾਰਾ ਕੁਛ ਉੱਥੇ ਹੀ ਖਾਣ ਪਾਨ। ਬਾਰਾਂ ਸਾਲ ਬਾਹਰ ਸੂਰਜ ਦਿਖਾਇਆ ਨਹੀਂ।
ਅੱਛਾ ਜੀ।
ਹਾਂ, ਪੁੱਛ ਲਈ ਜੇ ਕੋਈ ਗੱਲ ਦਾ ਭੁਲੇਖਾ ਹੋਵੇ।
ਠੀਕ ਹੈ।
ਉਹਨਾਂ ਛੀਆਂ ਮਾਵਾਂ ਨੇ ਕਿਹਾ ਵੀ ਜਿਹੜੀ ਤੇਰੀ ਸੱਤਵੀਂ ਮਾਂ ਵਿਆਹੀ ਹੈ ਤੂੰ ਉਹਦੇ ਮੰਦਰ ਹੀ ਨਾ ਜਾਈਂ।
ਹੂੰ।
ਕਹਾ ਤੁਹਾਡਾ ਤਾਂ ਸੌਕਣਾ ਦਾ ਸਰੀਕਾ ਹੁੰਦਾ, ਮੇਰਾ ਕੀ ਸਰੀਕਾ, ਮੇਰੀ ਤਾਂ ਮਾਂ ਹੈ।
ਹੂੰ।
ਜਦੋਂ ਜਾ ਕੇ ਪੈਰਾਂ ਨੂੰ ਹੱਥ ਲਾ ਕੇ ਕਿਹਾ ਵੀ ਮਾਤਾ ਪ੍ਰਣਾਮ, ਪਾਪਣ ਦਾ ਮਨ ਬੇਈਮਾਨ ਹੋ ਗਿਆ।
ਹੂੰ।
ਕਹਿੰਦੀ ਬਾਂਦੀ ਕੌਣ ਹੈ? ਕਹਿੰਦੀ ਤੇਰੀ ਸੌਕਣ ਦਾ ਪੁੱਤ ਹੈ। ਹੱਥੇ ਮੱਥੇ ਤੇ ਹੱਥ ਮਾਰ ਕੇ ਲੂਣਾ ਰੋਣ ਲੱਗ ਗਈ। ਕਹਿੰਦੀ ਜੇ ਪਤਾ ਹੁੰਦਾ ਮੈਂ ਸ਼ਾਦੀ ਇਹਦੇ ਨਾਲ ਕਰਵਾਉਂਦੀ, ਮੈਂ ਬੁੜੇ ਖੰਡ ਤੋਂ ਕੀ ਲੈਣਾ ਸੀ ਬਾਦਸ਼ਾਹ ਤੋਂ।
ਹੂੰ।
ਤੇ ਜੇ ਕੋਈ ਗੱਲ ਗਲਤ ਆਉਂਦੀ ਦੱਸ ਦੇ, ਆਪਾਂ ਕੱਟ ਦਿਆਂਗੇ।
ਨਾ ਨਾ ਕੋਈ ਨਾ ਜੀ, ਕੋ- ਕੋਈ ਚੱਕਰ ਨੀ, ਤੁਸੀਂ ਆਰਾਮ ਨਾਲ ਚੱਲੀ ਚਲੋ।
ਹਾਂ, ਕਹਿੰਦੀ ਇਹ ਤਾਂ ਮੈਂ ਮੈਂ ਤਾਂ ਸ਼ਾਦੀ ਇਹਦੇ ਨਾਲ ਕਰਵਾਉਂਦੀ।
ਹੂੰ।
ਬਾਂਦੀ ਆਪਾਂ ਇਹਨੂੰ ਕਿਸ ਲੋਟ ਵੱਲ ਜਾਈਏ।
ਹੂੰ।
ਸਲਾਮ ਕਰਕੇ ਮੁੜ ਗਿਆ। ਦੂਜੇ ਦਿਨ ਸੱਦ ਲਿਆ ਵੀ ਪੂਰਨਾ ਤੈਨੂੰ ਤੇਰੀ ਮਾਂ ਨੇ ਰੋਟੀ ਕਰਨੀ ਹੈ।
ਹੂੰ।
ਬਾਂਦੀ ਸੱਦ ਲਈ। ਫਿਰ ਵੀ ਛੀਆਂ ਮਾਵਾਂ ਨੇ ਕਿਹਾ ਵੀ ਨਾ ਜਾ, ਨਾ ਜਾ, ਨਾ ਹਟਿਆ।
ਹੂੰ।
ਸੱਤ ਮਹਿਲ ਦੇ ਬਾਹਰ ਤੇ ਸੱਤਾਂ ਨੂੰ ਜਿੰਦੇ ਲਾ ਲਏ।
ਅੱਛਾ।
ਜਿਸ ਵਕਤ ਤਹਾਂ ਕਹਿਣ ਲੱਗੀ, ਕਹਿੰਦੀ ਪੂਰਨਾ ਤੈਂ ਨਾ ਤਾਂ ਮੇਰਾ ਦੁੱਧ ਚੁੰਘਿਆ, ਨਾ ਤੂੰ ਗੋਦ ਖੜਿਆ, ਤੂੰ ਮੈਨੂੰ ਮਾਈ ਕਿਵੇਂ ਕਹਿਣਾ, ਮੇਰੇ ਨਾਲ ਟੱਬਰ ਵਾਲਾ ਰਿਸ਼ਤਾ ਕਰ।
ਹੂੰ। ਹੂੰ।
ਉਹ ਕਹਿਣ ਲੱਗਾ ਨਾ, ਤੂੰ ਮੇਰੀ ਧਰਮ ਦੀ ਆਮੜੀ ਹੈ। ਜੋ ਧੱਕਾ ਲੱਗੀ ਕਰਨ, ਇੱਕ ਮਹਿਲ ਦੀ ਮੋਰੀ ਤੇ ਉੱਥੋਂ ਦੀ ਪੂਰਨ ਭਗਤ ਨੇ ਛਾਲ ਮਾਰੀ।
ਹੂੰ।
ਮਹਾਰਾਜ ਨੇ ਗਰੜ ਫੰਗ ਦਾ ਰੂਪ ਧਾਰ ਕੇ ਪੈਰਾਂ ਥੱਲੇ ਫੰਗ ਦੇ ਲਏ।
ਹੂੰ, ਪੂਰਨ ਦੇ।
ਹਾਂ, ਪੂਰਨ ਦੇ ਥੱਲੇ ਤਾਰਤਾ। ਤਾਂ ਕੜਫੱਟੀ ਲੈ ਕੇ ਪੈ ਗਈ, ਕੱਪੜੇ ਬਦਨ ਦੇ ਪਾੜ ਲਏ, ਮੂੰਹ ਤੇ ਘਰੂਟ ਮਾਰ ਲਿਆ, ਦੀਵਾ ਨਾ ਬੱਤੀ, ਨੇਰ ਗਬਾਰ ਹੋ ਗਿਆ। ਜਿਸ ਵਕਤ ਬਾਦਸ਼ਾਹ ਮੰਦਰਾਂ ਚ ਆਇਆ, ਕਹਿੰਦਾ ਰਾਣੀ ਆਹ ਕੀ ਹੋ ਗਿਆ, ਕੀ ਗੱਲ ਹੋ ਗਈ?
ਹੂੰ।
ਕਹਿੰਦੀ ਮੈਨੂੰ ਛੇੜਨਾ, ਮੈਨੂੰ ਬੁਲਾਣਾ, ਮੇਰੀ ਵਿਖਿਆ ਨਾ ਪੁੱਛ। ਕਹਿਣ ਲੱਗਾ ਫਿਰ ਵੀ ਕੁਛ ਤਾਂ ਹੋਇਆ ਹੀ ਹੂ।
ਹੂੰ।
ਹੋਇਆ ਕੀ ਹੋਊਗਾ, ਜਿਹੜਾ ਤੈਂ ਪੁੱਤ ਜੰਮਿਆ ਮੰਦਰੀ ਆ ਵੜਿਆ, ਮੇਰੀ ਇੱਜ਼ਤ ਨੂੰ ਚਿੰਬੜ ਗਿਆ, ਆ ਕੱਪੜੇ ਦੇਖ ਲੈ ਮੇਰੇ ਕੀ ਹਾਲ ਕਰਿਆ, ਮੇਰਾ ਮੂੰਹ ਘਰੂਟਾਂ ਨਾਲ ਪਾੜ ਗਿਆ, ਬਹੁਤ ਬੁਰੀ ਹਾਲਤ ਕਰਕੇ ਗਿਆ ਮੇਰੀ।
ਹੂੰ। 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 ਹੂੰ।
ਕਹਿੰਦਾ ਰਾਣੀ ਉੱਠ ਕੇ ਦੀਵੇ ਬੱਤੀ ਕਰ ਲੈ, ਜਿਵੇਂ ਤੂੰ ਕਹੇਂਗੀ ਉਵੇਂ ਜਿਵੇਂ ਹੋ ਜੂ।
ਹੂੰ।
ਤੜਕੇ ਕਹਿਣ ਲੱਗਿਆ, ਕਹਿਣ ਲੱਗੀ ਮੈਂ ਤਾਂ ਜਿਉਂਦੀ ਹਾਂ, ਇਹਦਾ ਕਾਲਜਾ ਕੱਢ ਕੇ ਇਹਦੇ ਲਹੂ ਦਾ ਕਟੋਰਾ ਭਰ ਕੇ ਇਹਦੀਆਂ ਅੱਖਾਂ ਕੱਢ ਕੇ ਮੇਰੇ ਕੋਲੇ ਲਿਆਂਦੀਆਂ ਜਾਣ, ਇਹ ਕਤਲ ਕੀਤਾ ਜਾਵੇ।
ਹੂੰ। ਹੂੰ।
ਤਾਂ ਹੁਣ ਖਿੱਦੂ ਨੂੰ ਹੁਕਮ ਦਿੱਤਾ ਜਲਾਦ ਦੀ ਖਿੱਦੂ ਵੀ ਖਿੱਦੂਆ ਪੂਰਨ ਭਗਤ ਨੂੰ ਤੈਂ ਕਤਲ ਕਰਨਾ ਹੈ।
ਅੱਛਾ। ਹੂੰ। ਹੂੰ।
ਖਿੱਦੂ ਭਗਤ ਸੀਗਾ, ਜਾਣੀ ਜਾਣ ਸੀਗਾ।
ਹੂੰ।
ਮਨਸਾ ਰਾਮ ਵਜ਼ੀਰ ਨੇ ਕਿਹਾ ਵੀ ਬਾਦਸ਼ਾਹ ਇਹ ਔਰਤਾਂ ਸੱਚੀਆਂ ਨਹੀਂ ਹੁੰਦੀਆਂ, ਤੂੰ ਪੂਰਨ ਨੂੰ ਮਰਵਾਨਾ ਦੇਸ਼ਨ ਕਾਲਾ ਦੇ ਦੇ।
ਹੂੰ। ਹੂੰ।
ਦਸ ਹਜ਼ਾਰ ਰੁਪਇਆ ਜੁਰਮਾਨਾ ਕਰਤਾ, ਨਾਲੇ ਨੌਕਰੀ ਤੋਂ ਲਾਹ ਕੇ ਘਰੇ ਵਾੜਤਾ ਵਜ਼ੀਰ ਨੂੰ।
ਵਜ਼ੀਰ ਨੂੰ।
ਹੁਣ ਉਧਰ ਖਿੱਦੂ ਨੂੰ ਰਾਜੇ ਨੇ ਹੁਕਮ ਦਿੱਤਾ, ਖਿੱਦੂ ਦਾ ਸ਼ਬਦ ਚੱਕਿਆ ਹੋਇਆ, ਜਦੋਂ ਹੁਕਮ ਦੇਣ ਗਏ ਕਹਿੰਦਾ ਧਰਮੀ ਬੰਦਿਆਂ ਦੇ ਬੇੜੇ ਹੋਣਗੇ ਪਾਰ।
ਹੂੰ।
ਜਦੋਂ ਹੁਣ ਪੂਰਨ ਭਗਤ ਦਾ ਹੁਕਮ ਹੋ ਗਿਆ ਖਿੱਦੂ ਨੂੰ, ਤਾਂ ਖਿੱਦੂ ਨੇ ਪੂਰਨ ਭਗਤ ਫੜ ਲਿਆ। ਇੱਕ ਗੱਲ ਕਹਿੰਦਾ ਪੂਰਨ ਨੂੰ ਖਿੱਦੂ, ਕਹਿੰਦਾ ਓਏ ਧਰਮੀਆਂ ਨੇ ਲਾ ਲਏ ਬਾਗਲੇ, ਪਾਪੀਆਂ ਨੇ ਲਾ ਲਏ ਬੂਟ, ਚੁਗਲੀ ਖੋਰਾਂ ਨੂੰ ਰੱਬ ਚੱਕ ਲਏ ਜਿਹੜੇ ਬਹੁਤਾਂ ਨੇ ਜੋਲਦੇ ਝੂਠ, ਚੁਗਲੀ ਖੋਰਾਂ ਦੀ ਰੱਬ ਜੜ ਪੱਟੇ ਜੇ ਮੇਰੀ ਸੁਣ ਲੈ ਖਿੱਦੂ ਦੀ ਕੂਕ।
ਹੂੰ। ਹੂੰ।
ਇੱਕ ਗੱਲ ਤਾਂ ਇੱਥੋਂ ਵਿਗੜ ਗਈ, ਸੱਚ ਹੈ ਖਬਰ ਨਹੀਂ ਝੂਠ, ਜਿਹਦੇ ਮਾਂ ਤੇ ਬਾਪ ਮਰਵਾਮਦੇ ਹੁੰਦਾ ਕੰਮ ਕਸੂਤ, ਇੱਕ ਦਿਨ ਛੱਡ ਜਾਵੇਂਗਾ ਮੰਗਤਾ ਮਾੜੀਆਂ, ਛੱਡ ਜਾਏਗਾ ਸ਼ਹਿਰ ਮਲੂਕ, ਉਹ ਛੱਡ ਜਾਏਗਾ ਪਲੰਗ ਨਮਾਰ ਦੇ ਪੂਰਨਾ, ਕਰ ਜਾਏਗਾ ਡੇਰੇ ਕੂਚ।
ਪੂਰਨਾ ਵਗ ਜਾਏਗਾ ਇੱਥੋਂ।
ਹੂੰ।
ਲੈ ਗਿਆ ਖਿੱਦੂ ਫੜ ਕੇ।
ਹੂੰ।
ਖਿੱਦੂ ਕਹਿੰਦਾ ਉੱਥੇ ਮੂਨਾ ਫਿਰਦੀਆਂ ਸੀ, ਮੈਂ ਤੈਨੂੰ ਮਾਰਦਾ ਨਹੀਂ, ਬਾਪਾ ਮੂਨ ਦਾ ਬੱਚਾ ਫੜ ਕੇ ਮਾਰ ਦਿੰਦੇ ਹਾਂ, ਤੂੰ ਇੱਥੋਂ ਦੇਸ਼ ਪ੍ਰਦੇਸ਼ ਨੂੰ ਨਿਕਲ ਜੀ।
ਹੂੰ। ਨਿਕਲ ਲਈ।
ਦੋਨਾਂ ਨੇ ਫੜ ਕੇ ਮੂਨ ਦਾ ਬੱਚਾ ਮਾਰ ਲਿਆ, ਉਹਦੀਆਂ ਅੱਖਾਂ ਕੱਢ ਲਈਆਂ, ਉਹਦਾ ਕਟੋਰਾ ਰੱਤ ਦਾ ਭਰ ਲਿਆ। ਤੇ ਉਧਰੋਂ ਫਿਰ ਹਰਨੀ ਜਦੋਂ ਕਰ ਲਿਆ, ਸਰਾਫ ਦੇਣ ਲੱਗੀ।
ਹੂੰ।
ਕਹਿੰਦੀ ਅੱਖਾਂ ਦੇ ਦੀ ਕਿਸੇ ਨਾਰ ਨੂੰ, ਸੁਰਮਾ ਲਹੂ ਵਿੱਚ ਪਾ, ਟੰਗਾਂ ਦੇ ਦੀ ਕਿਸੇ ਚੋਰ ਨੂੰ, ਭੱਜਿਆ ਨਾ ਦੇਵੇ ਡਾਹ, ਖੱਲੜ ਦੇ ਦੀ ਸਾਧੂ ਸੰਤ ਨੂੰ, ਥੱਲੇ ਲਹੂ ਵਿਛਾ। ਕਹਿੰਦੀ ਸਵਾ ਮਣ ਪੱਕਾ ਦੁੱਧ ਹੈ ਥੱਲੇ ਹਰਨੀ ਦੇ, ਮੈਂ ਕਿਵੇਂ ਦੇਊਂ, ਕਿਹਨੂੰ ਦੇਊਂ ਚੰਗਾ, ਖਿੱਦੂਆ ਸਰਾਫ ਦਿੰਦੀਆਂ।
ਅੱਛਾ।
ਫਿਰ ਦੋਨਾਂ ਨੇ ਬੱਚਾ ਜਿਉਂਦਾ ਕਰਿਆ, ਹਰਨੀ ਦੇ ਮਗਰ ਬੱਚਾ ਲਾਇਆ।
ਅੱਛਾ।
ਜਿਉਂਦਾ ਕਰਕੇ ਲਾ ਕੇ ਜਦੋਂ ਘਰੇ ਆਏ, ਜਦੋਂ ਦਿਖਾਇਆ, ਬਾਂਦੀ ਨੇ ਦੱਸਤਾ, ਕਹਿੰਦੀ ਤਾਂ ਮਿਰਗ ਦੀਆਂ ਅੱਖਾਂ ਨੇ, ਨਾ ਬੰਦੇ ਦਾ ਲਹੂ ਹੈ।
ਹੂੰ। ਹੂੰ।
ਫੇਰ ਕਣਪੱਟੀ ਲੈ ਕੇ ਪੈ ਗਈ।
ਹੂੰ।
ਜਿਸ ਵਕਤ ਫੇਰ ਪੈ ਗਈ, ਰਾਜਾ ਫੇਰ ਆਇਆ, ਕਹਿੰਦੇ ਉਹ ਤਾਂ ਮਾਰਿਆ ਨਹੀਂ, ਸ਼ਹਿਰ 'ਚ ਫਿਰਦਾ।
ਹੂੰ। ਹੂੰ।
ਫੇਰ ਫਲਾਤਾ ਫੜਾਤਾ।
ਹੂੰ।
ਫੇਰ ਚਾਰ ਜਲਾਦਾਂ ਨੂੰ ਕਰੜਾ ਹੁਕਮ ਦਿੱਤਾ ਵੀ ਜੇ ਤੁਸੀਂ ਪੂਰਨ ਭਗਤ ਨੂੰ ਨਾ ਕਤਲ ਕੀਤਾ, ਤੁਹਾਡੇ ਸਾਰਾ ਪਰਿਵਾਰ ਨੂੰ ਮਾਰ ਦੂੰਗਾ, ਸਣ ਬੱਚੇ ਕਹਾਣੀ ਪੀੜ ਦੂੰ।
ਹੂੰ।
ਹੁਣ ਚਾਰ ਜਲਾਦਾਂ ਨੇ ਜਾ ਕੇ ਪੂਰਨ ਫੜ ਲਿਆ। ਪੂਰਨ ਜਦੋਂ ਫੜ ਲਿਆ ਤਾਂ ਨੂਣਾ ਦੇ ਮਹਿਲਾਂ ਦੇ ਮੂਹਰ ਦੀ ਲਈ ਜਾਂਦੇ ਨੇ।
ਹੂੰ।
ਕਹਿਣ ਲੱਗੀ ਵੀ ਇੱਥੇ ਕਢਾ ਲਓ ਇਹਨੂੰ।
ਹੂੰ।
ਚਿੱਠੀ ਲਿਖੀ ਪੂਰਨ ਭਗਤ ਨੂੰ, ਕਹਿੰਦੀ ਲਿਖ ਲਿਖ ਤੋਰਾਂ ਚਿੱਠੀਆਂ, ਕਾਲੇ ਕਾਲੇ ਅੱਖਰ ਪਾ, ਦੁਨੀਆ ਖਾ ਲਈ ਸਾਧੋ ਲੁੱਟ ਕੇ, ਲੈਨਿਓ ਭੋਰਿਆਂ ਦੇ ਮਕਰ ਬਣਾ।
ਹੂੰ।
ਕਹਿੰਦੀ ਲਾਸ਼ ਪੁਰਾਣੀ ਦੱਬਦੀ ਮੈਂ ਹੱਥੀਂ ਲਈ ਬਟਵਾ, ਛੁਰੀਆਂ ਲੈ ਲਈਆਂ ਤਿੱਖੀਆਂ ਲੈਤੀਆਂ ਸੈਨ ਚੜਾ। ਪੂਰਨਾ ਜੇ ਡਰ ਮੰਨਦਾ ਬੁੱਢੇ ਬਾਪ ਦਾ, ਮੈਂ ਉਹਨੂੰ ਦੇਵਾਂ ਬਰਵਾ, ਤੂੰ ਮੇਰੀ ਇੱਕ ਵਾਰੀ ਛੇਜ ਕਬੂਲ ਆ, ਤੈਨੂੰ ਬੰਨੇ ਨੂੰ ਲਊਂ ਛਡਵਾ।
ਹੂੰ।
ਉਹ ਕਹਿਣ ਲੱਗਾ ਬਾਂਦੀ ਨੂੰ ਵੀ, ਕਹਿੰਦਾ ਮੇਰੀਆਂ ਮੁਸ਼ਕਾਂ ਖੋਲ੍ਹ ਦਿਓ, ਮੈਂ ਭੱਜਦਾ ਨਹੀਂ।
ਹੂੰ।
ਮੁਸ਼ਕਾਂ ਖੁਲਾ ਲਈਆਂ ਜਲਾਦਾਂ ਤੋਂ, ਕਹਿੰਦਾ ਮੈਨੂੰ ਕਲਮ ਦਵਾਤ ਲਿਆ ਦੇ।
ਹੂੰ।
ਜਦੋਂ ਕਲਮ ਦਵਾਤ ਲਿਆਤੀ, ਭਗਤ ਨੇ ਗੋਡੇ ਤੇ ਇੱਕ ਚਿੱਠੀ ਲਿਖੀ, ਕਹਿੰਦਾ ਨਦੀ ਬਗੇਂਦੀ ਮਾਤਾ ਨਿਰਮਲੀ, ਪਾਣੀ ਭਲਾ ਕਪੂਰ, ਇਹ ਛੇਜ ਹਮਾਰੇ ਪਿਤਾ ਦੀ ਮੈਨੂੰ ਨਹੀਂ ਮਨਜ਼ੂਰ। ਰਾਮ ਲక్ష్ਮਣ ਦੀ ਮਤੇਈ ਮਾਂ ਨੇ ਦੇ ਲਏ ਅੱਖਾਂ ਤੋਂ ਛੌਂਟੇ ਦੂਰ, ਧਰੂ ਪੁੱਤਰ ਸੀ ਉਹਦੇ ਮਾਨ ਦਾ ਉਹਨੇ ਕਰਕੇ ਕੱਢਿਆ ਕਲਹੂਰ। ਨਹੀਂ ਮੈਨੂੰ ਕਾਹਨੂੰ ਬੱਚੇ ਨੂੰ ਗਰਭ ਦੀ ਰੱਬੋਂ ਪੈਂਦੀ ਐ ਕਾਸ ਨੂੰ ਦੂਰ, ਤੂੰ ਆਮੜੀਆਂ ਮੇਰੀ ਧਰਮ ਦੀ ਕੁਛ ਕਰ ਲੈ ਨੀ ਅਕਲ ਸਹੂਰ। ਹੱਥ ਮਾਰਤਾ ਜਦੋਂ ਇੰਨੀ ਗੱਲ ਕਹੀ, ਕਹਿੰਦੀ ਮੁਸ਼ਕਾਂ ਦੇ ਕੇ ਲੈ ਜਾਓ।
ਹੂੰ।
ਲੈ ਗਏ ਖੂਹ ਦੇ ਉੱਤੇ, ਪੂਰਨ ਭਗਤ ਨੂੰ ਕਤਲ ਕਰਤਾ।
ਹੂੰ।
ਉਧਰ ਪੂਰਨ ਇੱਕ ਜਾਂਦਾ ਜਾਂਦਾ ਸੁਨੇਹਾ ਦੇ ਗਿਆ, ਕਹਿੰਦਾ ਉਹ ਰਲ ਮਿਲ ਖੇਡੋ ਹਾਣੀਓ, ਰੱਬ ਦੀ ਕਰੋ ਰਜਾ, ਬੰਨਿਆ ਚੱਲਿਆ ਮੈਂ ਮੇਰੇ ਬਾਪ ਦਾ, ਮੇਰੀ ਜਾਂਦੀ ਨਹੀਂ ਭਗਤ ਦੀ ਵਾਹ। ਕਹਿੰਦਾ ਪਤਾ ਕਰਨਾ ਨਹੀਂ ਕਿਸੇ ਨੇ ਮੇਰੀ ਮਾਂ ਨੂੰ, ਕੁਛ ਜਾਣਾ ਹੀ ਨੂਣਾ ਡੈਣ ਦਾ, ਉਹ ਮੇਰੀ ਮਰਜੂ ਇਛਰਾ ਮਾਂ। ਉੱਥੋਂ ਬਾਗੀਆਂ ਦਾ ਮੁੰਡਾ ਭੱਜਿਆ, ਖਾਮ ਸਖੀ ਦੀ ਉਸ ਦਾ ਨਾਂ। ਰਾਣੀ ਇਛਰਾ ਨੂੰ ਹਾਕਾਂ ਮਾਰਦਾ ਖੜ ਕੇ ਮਹਿਲ ਦੀ ਛਾਂ, ਨੀ ਮਾਤਾ ਤੇਰਾ ਹੰਸ ਕਾਗਾ ਨੇ ਘੇਰ ਲਿਆ, ਅੱਜ ਜਿਉਂਦਾ ਛੱਡ ਦੇਣਾ।
ਉਧਰੋਂ ਮੋਤੀਆ ਬਾਂਦੀ ਨੂੰ ਪਤਾ ਲੱਗਿਆ। ਮੋਤੀਆਂ ਨੇ ਬਾਜਾਂ ਮਾਰੀਆਂ, ਨੇੜੇ ਗਈ ਐ ਮਹਿਲ ਦੇ ਆ, ਨੀ ਮਾਤਾ ਸਿਉਨੇ ਦੇ ਚਰਖੇ ਬਾਲ ਗਏ, ਰੰਗਲੇ ਸੋਹਣੇ ਚਰਖੇ ਬਾਲ ਗਏ, ਰੰਗਲੇ ਚਰਖੇ ਬਾਲ ਗਏ, ਲੰਮੇ ਤੰਦੀ ਕੱਤਦੀ ਏ, ਕੱਤਦੀਆਂ ਕਿਹਦੇ ਚਾਅ, ਨੀ ਆਪਣਾ ਬੋਹਲ ਸਿਉਨੇ ਦਾ ਲੁੱਟ ਲਿਆ, ਕੋਲੇ ਬੈਠੀਆਂ ਨੇ ਲੈਤਾ ਆਪ ਲਟਾ, ਨੀ ਮਰ ਗਿਆ ਤੇ ਆਵੜ ਗਏ ਇੱਲਾਂ ਪਾਉਂਦੀਆਂ ਕਾਗਤਾ ਗਏ ਨੇ ਬਲੈਤੋਂ ਆ। ਮਾਤਾ ਪੂਰਨ ਤਾਂ ਮਾਰਤਾ, ਤੂੰ ਚਰਖਾ ਸਿਉਨੇ ਦਾ ਕਿਹਦੇ ਆਸਰੇ ਕੱਤਦੀਆਂ? ਉੱਥੋਂ ਮਾਤਾ ਇਸਰਾ ਪੂਰਨ ਦੇ ਮਗਰ ਭੱਜ ਲਈ। ਜਿਸ ਵਕਤ ਮਗਰ ਭੱਜ ਲਈ ਤਾਂ ਜਲਾਦ ਉਹਨਾਂ ਨੇ ਪੰਡ ਬੰਨ੍ਹ ਲਈ ਪੂਰਨ ਦਾ ਕਤਲ ਕਰਕੇ।
ਕਤਲ ਕਰਕੇ।
ਇੱਕ ਜਲਾਦ ਕਹਿੰਦਾ ਇਹ ਭੂਰਾ ਬਾਹਲਾ ਸੋਹਣਾ, ਮੇਰੇ ਚਾਦਰੇ 'ਚ ਬੰਨ੍ਹ ਕੇ ਸਿੱਟ ਦਿੰਦੇ ਹਾਂ, ਭੂਰਾ ਕੱਢ ਲਓ। ਫਿਰ ਉੱਥੇ ਭਗਤ ਦੀ ਲਾਸ਼ ਬੋਲੀ, ਕਹਿੰਦਾ ਓਏ ਭੂਰਾ, ਕਹਿੰਦਾ ਭੇਡ ਦੀ ਉੱਨ ਦਾ ਮੇਰੀ ਮਾਂ ਨੇ ਕੱਤ ਕੇ ਲਿਆ ਬਣਾ, ਮੇਰੇ ਕਾਹਨੂੰ ਟਿਕਿਆ ਚੰਡਾਂ ਨੂੰ ਛੇੜ ਦਿਓ, ਮੇਰੇ ਨਵੇਂ ਕਿਉਂ ਖੋਲ ਦਿਓ ਘਾਹ ਹੋਏ, ਮੈਨੂੰ ਦੁਖੀ ਨਾ ਕਰੋ, ਦੁਬਾਰੇ ਮੇਰੀ ਲੋਥ ਨਾ ਛੇੜੋ।
ਹੂੰ। ਹੂੰ। ਹੂੰ।
ਖਵਾਜੇ ਸਿੱਟਤਾ। ਜਦੋਂ ਖਵਾਜੇ ਸਿੱਟਤਾ, ਖਵਾਜੇ ਦੀ ਤਾੜੀ ਲੱਗੀ ਹੋਈ ਸੀ ਖੁੱਲ੍ਹ ਗਈ।
ਹੂੰ।
ਕਹਿੰਦਾ ਵੀ ਤੂੰ ਕੌਣ ਹੈ? ਕਹਿੰਦਾ ਮੈਂ ਭਗਤ ਆਂ ਪੂਰਨ। ਕਹਿੰਦਾ ਫਿਰ ਮੈਂ ਮਹਾਰਾਜ ਦੇ ਕੋਈ ਪੂਰਨਾ ਕੀਤਾ ਹੋਊ ਕਸੂਰ, ਉਹ ਪਿਓ ਨਹੀਂ ਪੁੱਤਾਂ ਨੂੰ ਮਾਰਦੇ, ਤੈਂ ਕੋਈ ਕਸੂਰ ਕੀਤਾ ਹੋਊ?
ਹੂੰ।
ਨਾ ਮਹਾਰਾਜ, ਕੋਈ ਕਸੂਰ ਨਹੀਂ ਕੀਤਾ। ਉਧਰੋਂ ਖੂਹ ਦੇ ਉੱਤੇ ਮਾਤਾ ਇਸ਼ਰਾ ਪਹੁੰਚ ਗਈ। ਹੁਣ ਮਾਤਾ ਕੀ ਕਹਿ ਕੇ ਰੋਂਦੀ ਆ ਉੱਥੇ? ਕਹਿੰਦੀ ਤੂੰ ਵੀ ਫੌੜੀ ਚੱਕ ਕੇ ਬੱਚਾ ਪੂਰਨਾ ਗਿਆ ਤੂੰ ਮਸ਼ਾਹਪੁਰ ਹੋ, ਵੇ ਪੁੱਤ ਮਰ ਗਿਆ ਨੂੰ ਮਸ਼ਾਹਪੁਰ ਆਖਦੇ, ਹੋਰ ਹੁੰਦਾ ਨਾ ਜੱਗ ਤੇ ਮਸ਼ਾਹਪੁਰ ਕੋ। ਮੈਨੂੰ ਧੋਰਾ ਦੱਸ ਜੀ ਬੱਚਾ ਪੂਰਨਾ, ਜਿੱਥੇ ਰਹਾਂ ਖੜੋ, ਮੈਂ ਮਰ ਜੂ ਮੀਡੀਆਂ ਪੱਟ ਕੇ ਨੈਣ ਗਮਾ ਲੂੰ ਰੋ। ਵੇ ਪੂਰਨ ਕਰਨਿਆ ਪੁੱਤ ਸੀ ਦੁੱਖਾਂ ਨੂੰ ਜੰਮਿਆ। ਹੁਣ ਪੂਰਨ ਕੀ ਬੋਲਦਾ ਅੱਗਿਓਂ? ਕਹਿੰਦਾ ਨਾ ਰੋ ਅਮੜੀ ਮੇਰੀਏ, ਅੱਖੋਂ ਨਾ ਸਿੱਟੀ ਜਲ ਨੀਰ, ਪੁੱਤ ਮਰ ਗਏ ਨੂੰ ਇੱਕੋ ਸਮਝ ਲੈ ਜਿੱਕੂ ਹੋ ਗਿਆ ਸਾਧ ਫਕੀਰ। ਤੈਨੂੰ ਬਾਰਾਂ ਸਾਲ ਨੂੰ ਆ ਮਿਲੂੰ ਜਿਵੇਂ ਭੈਣਾਂ ਨੂੰ ਮਿਲਦੇ ਵੀਰ, ਤੈਨੂੰ ਬਾਰਾਂ ਸਾਲ ਨੂੰ ਆ ਮਿਲੂੰ ਨੌਕਰ ਆਉਂਦੇ ਨਦੀਆਂ ਚੀਰ, ਤੈਨੂੰ ਬਾਰਾਂ ਸਾਲ ਨੂੰ ਆ ਮਿਲੂੰ ਜਿਵੇਂ ਦਰਗਾਹ 'ਚ ਲੋਈ ਨੂੰ ਮਿਲ ਗਏ ਦੀ ਭਗਤ ਕਮੀਰ। ਮਾਤਾ ਮੈਂ ਦਰਗਾਹਪੁਰੀ ਵਿੱਚ ਪਹੁੰਚਣਾ, ਜਾ ਕੇ ਖੰਡ ਖਾਣਾ ਖੰਡ ਤੇ ਲਊਂਗਾ ਖੀਰ। ਰਾਜੇ ਸਲਵਾਨ ਦੀ ਜਾਊਗੀ ਕਚਹਿਰੀ ਨਰਕ ਨੂੰ, ਨੀ ਰਾਜਾ ਸਣੇ ਵਜ਼ੀਰ, ਮਾਤਾ ਮੇਰੀਏ ਨਾ ਰੋ ਮਾਤਾ ਮੇਰੀਏ, ਅੱਖੋਂ ਨਾ ਵਗਾਈ ਜਲ ਨੀਰ। ਕਹਿੰਦਾ ਮੁੜ ਜਾ ਹੁਣ ਚੁੱਪ ਕਰਕੇ, ਬਾਰਾਂ ਸਾਲ ਨੂੰ ਮੇਲੇ ਹੋਣਗੇ।
ਹੂੰ।
ਉਧਰ ਖਵਾਜਾ ਮਹਾਰਾਜ ਦੇ ਦੁਆਰੇ ਗਿਆ, ਸ਼ੇਸ਼ ਨਾਗ ਤੜਫਦਾ ਮਹਾਰਾਜ ਦਾ।
ਹੂੰ।
ਕਹਿੰਦਾ ਵੀ ਕੀਤੇ ਭੀੜ ਹੈ? ਕਹਿੰਦਾ ਜੀ ਤੇਰਾ ਪੂਰਨ ਭਗਤ ਸੱਚਾ ਰੱਬ ਦਾ ਵੱਢ ਕੇ ਖੂਹ ਸਿੱਟਤਾ।
ਹੂੰ।
ਫਿਰ ਖਵਾਜਾ ਮਹਾਰਾਜ ਸੱਚੇ ਪਾਤਸ਼ਾਹ ਦੁੱਧ ਦਾ ਕਟੋਰਾ ਲੈ ਕੇ ਆਇਆ। ਜਦੋਂ ਪੂਰਨ ਕੋਲੇ ਆ ਗਿਆ, ਫਿਰ ਪੂਰਨ ਨੇ ਮਹਾਰਾਜ ਨੂੰ ਤਾਨੇ ਮਾਰੇ।
ਹੂੰ।
ਕਹਿੰਦਾ ਬਾਰਾਂ ਸਾਲ ਤਪ ਕਰ ਲਿਆ, ਬਾਰਾਂ ਸਾਲ ਭੋਰਾ ਭੋਗ ਲਿਆ, ਹਜੇ ਸਿਰ ਖੜ ਕੇ ਤਲਵਾਰ। ਜਿਨ੍ਹਾਂ ਨੇ ਅਠਾਸੀ ਅਠਾਸੀ ਵਰਸ ਤਪ ਕਰੇ ਨੇ, ਉਹਨਾਂ ਦੇ ਰੰਗ ਕੀ ਕਰੂ ਕਰਤਾਰ।
ਹੂੰ।
ਫਿਰ ਪਰਮਾਤਮਾ ਪੂਰਨ ਭਗਤ ਨਾਲ ਜਵਾਬ ਕਰਦਾ ਹੈ, ਕਹਿੰਦਾ ਉਹ ਬੱਚਾ ਮੈਂ ਭਗਤਾਂ ਨੂੰ ਠੋਰ ਕੇ ਦੇਖਦਾ ਜਿਵੇਂ ਘੜੇ ਨੂੰ ਦੇਖਦੀ ਨਾਰ, ਮੈਂ ਭਗਤਾਂ ਨੂੰ ਠੋਰ ਕੇ ਦੇਖਦਾ ਜਿਵੇਂ ਮਿੱਟੀ ਨੂੰ ਗੋਂਦਾ ਘੁਮਿਆਰ, ਮੈਂ ਭਗਤਾਂ ਨੂੰ ਠੋਰ ਕੇ ਦੇਖਦਾ ਜਿਵੇਂ ਲੱਕੜੀ ਨੂੰ ਦੇਖਦਾ ਦਖਾਣ।
ਹੂੰ।
ਓਏ ਮੈਂ ਭਗਤਾਂ ਨੂੰ ਠੋਰ ਕੇ ਦੇਖਦਾ ਜਿਵੇਂ ਲੋਹੇ ਨੂੰ ਦੇਖਦਾ ਲੁਹਾਰ, ਮੈਂ ਭਗਤਾਂ ਨੂੰ ਠੋਰ ਕੇ ਦੇਖਦਾ ਜਿਵੇਂ ਪਿੱਤਲੇ ਕੁੱਟਣ ਠਠਿਆਰ। ਉਹ ਮੈਂ ਭਗਤਾਂ ਨੂੰ ਠੋਰ ਕੇ ਦੇਖਦਾ ਬੱਚਾ ਜਿਵੇਂ ਪਰਖ ਸਿਉਨੇ ਦੀ ਕਰੇ ਸੁਨਿਆਰ। ਪੀ ਲੈ ਕਟੋਰਾ ਦੁੱਧ ਦਾ ਪੂਰਨਾ, ਮੈਂ ਆ ਗਿਆ ਗਰੀਬ ਨਵਾਜ। ਓਏ ਦੁੱਖਾਂ ਤੇਰੇ ਦੀਆਂ ਘੜੀਆਂ ਬਣਾ ਦਿਆਂ ਬੈਰਾਂ, ਪਹਿਰ ਬਣਾ ਦਿਆਂ ਚਾਰ।
ਚਾਰ।
ਹੁਣ ਆਪਾਂ ਇੰਨਾ ਕੁ ਰੱਖ ਲੈਂਦੇ ਹਾਂ, ਫਿਰ ਦੂਆ ਹਿੱਸਾ ਫੇਰ ਭਰ ਲਾਂਗੇ, ਹੈਂ।
ਹਾਂਜੀ।
ਇਹ ਤੂੰ ਪਾ ਦੀ, ਜੇ ਫਿੱਟ ਚੱਲ ਗਈ ਗੱਲ ਆਪਾਂ ਫਿਰ ਦੂਏ ਹਿੱਸੇ ਫੇਰ ਭਰਾਂਗੇ।
ਹਾਂ,
ਹਾਂ ਹਾਂ ਹੈਂ।
ਕਰਾਂਗੇ ਬਿਲਕੁਲ ਜੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੇਨਤੀ ਹੈ।
ਤੇ ਇਹ ਨੇਗੇ ਬਾਪੂ ਦਰਸ਼ਨ ਸਿੰਘ ਜੀ, ਪਿੰਡ ਫਤਿਹਗੜ੍ਹ ਛੰਨਾ ਤੋਂ, ਆਪਣੇ ਪਿੰਡ ਤੋਂ ਹੀ ਨੇ।
ਹਾਂ,
ਤੇ ਇਹਨਾਂ ਦਾ ਨੰਬਰ ਆ ਜਿਹੜਾ ਤੁਸੀਂ ਸਕਰੀਨ ਤੇ ਵੇਖ ਸਕਦੇ ਹੋਗੇ, ਤੇ ਗੱਲਬਾਤ ਕਰਨੀ ਆ ਤੁਸੀਂ ਇਸ ਨੰਬਰ ਦੇ ਉੱਤੇ ਕਰ ਸਕਦੇ ਹੋ। ਤੇ ਅਗਲਾ ਜਿਹੜਾ ਪਾਰਟ ਹੈਗਾ ਉਹ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡੇ ਚਰਨਾਂ ਦੇ ਵਿੱਚ ਆਪਾਂ ਪੇਸ਼ ਕਰਾਂਗੇ।
ਪੇਸ਼ ਕਰ ਦਾਂਗੇ। ਹਾਂ ਜੀ।
ਸਤਿ ਸ਼੍ਰੀ ਅਕਾਲ। ਮੈਂ ਪਾਣੀ ਪਿਆਵਾਂ ਤੁਹਾਨੂੰ?